ਸਰ, ਮੈਂ ਅੱਜ ਅਕਾਸ਼ਦੀਪ ਦੇ ਘਰੇ ਪਹੁੰਚਿਆ। ਇਹ ਚਹਿਲਾ ਪਿੰਡ ਹੈ ਔਰ ਮੇਰੇ ਨਾਲ ਸਾਡੇ ਜਿਹੜੇ ਸਹਾਇਕ ਇੰਚਾਰਜ ਨੇ ਰਵਿੰਦਰ ਡਲਵੀ ਜੀ, ਉਹ ਵੀ ਪਹੁੰਚੇ ਹੈ। ਔਰ ਮੇਰੇ ਮਨ ਨੂੰ ਬੜਾ ਦੁੱਖ ਲੱਗਿਆ ਇੱਥੇ ਆ ਕੇ। ਨਾ ਅਗਨੀਵੀਰ ਨੂੰ ਸਰਕਾਰੀ ਸਨਮਾਨ ਮਿਲਿਆ ਸ਼ਹਾਦਤ ਦੇ ਸਮੇਂ ਤੇ ਨਾ ਹੀ ਉਹਨੂੰ ਸਰਕਾਰੀ ਐਂਬੂਲੈਂਸ ਉਪਲਬਧ ਹੋਈ। ਮੈਨੂੰ ਹੁਣ ਨੌਜਵਾਨ ਸਾਥੀਆਂ ਨੇ ਦੱਸਿਆ, ਉਹਨਾਂ ਦੇ ਛੋਟੇ ਭਰਾ ਨੇ ਦੱਸਿਆ ਤੇ ਜਿਹੜੇ ਟ੍ਰੇਨਿੰਗ ਕਰਾਉਂਦੇ ਆ ਕੋਚ ਸਾਹਿਬ, ਕਿ ਸਾਨੂੰ ਸੁਨੇਹਾ ਲਾ ਦਿੱਤਾ ਗਿਆ ਕਿ ਅਕਾਸ਼ਦੀਪ ਪੂਰਾ ਹੋ ਗਿਆ ਹੈ ਤੇ ਅਸੀਂ ਪ੍ਰਾਈਵੇਟ ਐਂਬੂਲੈਂਸ ਤੇ ਉਹਨੂੰ ਇਸ ਪਿੰਡ 'ਚ ਲਿਆਂਦਾ ਗਿਆ। ਹੁਣ ਤੱਕ ਡੀਸੀ ਐਸਐਸਪੀ ਨੇ ਆ ਕੇ ਹਾਂ ਦਾ ਨਾਰਾ ਨਹੀਂ ਮਾਰ ਰਿਹਾ। ਪਿਓ ਚੀਕਾਂ ਮਾਰਦਾ ਮੈਨੂੰ ਕਹਿੰਦਾ ਕਿ ਸਾਰੇ ਆਉਂਦੇ ਆ, ਤੁਸੀਂ ਡੀਸੀ ਐਸਐਸਪੀ ਨੂੰ ਬੁਲਾ ਕੇ ਦਿਓ ਇੱਥੇ। ਮੇਰੇ ਕੋਲੇ ਅਧਿਕਾਰ ਤਾਂ ਹੈ ਨਹੀਂ ਕੋਈ ਡੀਸੀ ਐਸਐਸਪੀ ਨੂੰ ਬੁਲਾਉਣ ਦਾ, ਲੇਕਿਨ ਮੈਂ ਐਸਐਸਪੀ ਨੂੰ ਟੈਲੀਫੋਨ ਕੀਤਾ ਤੇ ਡੀਸੀ ਨੂੰ ਕੀ ਸ਼ਰਮ ਮਾੜੀ ਮੋਟੀ ਆਉਣੀ ਚਾਹੀਦੀ ਸੀ। ਤੁਸੀਂ ਜਿਹੜਾ ਡੀਸੀ ਹੁੰਦਾ ਉਹ ਜ਼ਿਲ੍ਹੇ ਦਾ ਮਾਲਕ ਹੁੰਦਾ ਹੈ, ਉਹ ਕਮ ਸੇ ਕਮ ਐਡੀ ਵੱਡੀ ਘਟਨਾਕ੍ਰਮ ਹੋਵੇ, ਭਾਵੇਂ ਸਰਕਾਰ ਕੋਈ ਦਿੰਦੀ ਹੋਵੇ ਨਾ ਦਿੰਦੀ ਹੋਵੇ, ਲੇਕਿਨ ਹਾਂ ਦਾ ਨਾਅਰਾ ਮਾਰਨ ਇੱਥੇ ਇਹਨਾਂ ਦੀ ਪਰਿਵਾਰ ਦੀ ਗੱਲ ਜ਼ਰੂਰ ਸੁਣਨ ਵਾਸਤੇ ਆਉਂਦਾ। ਇਸੇ ਕਰਕੇ ਤਾਂ ਅਸੀਂ ਅਗਨੀਵਾਰ ਸਕੀਮ ਦੀ, ਅਗਨੀਵੀਰ ਸਕੀਮ ਦੀ ਨਿਖੇਧੀ ਕਰਦੇ ਰਹੇ ਹਾਂ, ਰਾਹੁਲ ਗਾਂਧੀ ਲੜਦੇ ਰਹੇ ਹੈ। ਫਿਰ ਮੇਰੀ ਪਰਿਵਾਰ ਨਾਲ ਹੁਣ ਡਿਟੇਲ 'ਚ ਗੱਲਬਾਤ ਹੋਈ ਹੈ। ਰਾਹੁਲ ਗਾਂਧੀ ਜੀ ਨੇ ਵੀ ਹੁਣੇ ਤੁਹਾਡੇ ਸਨਮੁਖ ਪਰਿਵਾਰ ਨਾਲ, ਸ਼ਹੀਦ ਦੇ ਪਰਿਵਾਰ ਨਾਲ ਗੱਲ ਕੀਤੀ ਹੈ ਔਰ ਇਹਨਾਂ ਦੀ ਮੰਗ ਹੈ ਕਿ ਸਾਡੇ ਮੁੰਡੇ ਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ ਹੈ। ਕਿ ਇਸ ਮੁੰਡੇ ਨੂੰ ਜਿਹਨੇ ਵੀਹ ਸਾਲ ਦਾ ਪੁੱਤ ਗਵਾ ਲਿਆ, ਉਹਦੀ ਮਾਂ ਚੀਕਾਂ ਮਾਰ ਰਹੀ ਹੈ, ਸਵਾ ਛੇ ਫੁੱਟ ਦਾ ਜਵਾਨ, ਉਹਦਾ ਕੀ ਕਸੂਰ ਹੈ? ਸ਼ਰਮ ਆਉਣੀ ਚਾਹੀਦੀ ਸੀ ਕਿ ਅਸੀਂ ਉਹਨੂੰ ਪੰਜਾਬ, ਉਹਨਾਂ ਨੂੰ ਤਾਂ ਨਹੀਂ ਆਈ ਦਿੱਲੀ ਵਾਲਿਆਂ ਨੂੰ, ਤੇ ਸਰਕਾਰੀ ਸਨਮਾਨ ਨਾਲ ਜੇ ਉਹਨੂੰ ਵਿਦਾਇਗੀ ਕਰ ਦਿੰਦੇ ਤਾਂ ਫਿਰ ਕੋਈ ਫਰਕ ਪੈ ਜਾਣਾ ਸੀ। ਹਜ਼ਾਰਾਂ ਪੁਲਿਸ ਵਾਲੇ ਸੜਕਾਂ ਤੇ ਖੜੇ ਰਹਿੰਦੇ ਐ। ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਨਿਰਾਦਰ ਹੋਇਆ ਇੱਕ ਉਸ ਵਿਅਕਤੀ ਦਾ ਜਿਹੜਾ ਦੇਸ਼ ਦੇ ਲਈ ਜਿਹਨੇ ਜਾਨ ਦਿੱਤੀ ਹੈ। ਅੱਜ ਸਮੁੱਚੀ ਕਾਂਗਰਸ, ਪਹਿਲਾਂ ਵੀ ਬੱਬੂ ਬਰਾੜ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ ਉਹਨਾਂ ਦੇ ਅੰਤਿਮ ਸੰਸਕਾਰ ਤੇ ਪਹੁੰਚੇ ਸਨ, ਅੱਜ ਦਲਵੀ ਸਾਹਿਬ, ਮੈਂ ਤੇ ਤਮਾਮ ਸਾਰੇ ਸਾਥੀ ਇੱਥੇ ਪਹੁੰਚੇ। ਰਾਹੁਲ ਗਾਂਧੀ ਨੇ ਚਿੰਤਾ ਜ਼ਾਹਿਰ ਕੀਤੀ ਔਰ ਹਮੇਸ਼ਾ ਰਾਹੁਲ ਗਾਂਧੀ ਨੇ ਅਗਨੀਵੀਰ ਲੋਕਾਂ ਦੀ ਔਰ ਸਕੀਮ ਦੇ ਖਿਲਾਫ ਲੜਾਈ ਲੜੀ ਹੈ। ਆਉਣ ਵਾਲੇ ਸਮੇਂ 'ਚ ਅਸੀਂ ਰਾਜਨਾਥ ਸਿੰਘ ਨੂੰ ਪੱਤਰ ਵੀ ਲਿਖਾਂਗਾ ਔਰ ਟਾਈਮ ਮੰਗ ਕੇ ਮੈਂ ਮਾਂ-ਬਾਪ ਨੂੰ ਰਾਜਨਾਥ ਸਿੰਘ ਨੂੰ ਮਿਲਾਉਣ ਦਾ ਉਪਰਾਲਾ ਕਰਾਂਗਾ ਕਿ ਅੱਜ ਆਪਣਾ ਹੱਕ ਲੈਣ ਵਾਸਤੇ, ਭੀਖ ਮੰਗਣ ਵਾਸਤੇ ਨਹੀਂ, ਹੱਕ ਲੈਣ ਵਾਸਤੇ ਅੱਜ ਅਗਨੀਵੀਰ ਦੇ ਪਰਿਵਾਰ ਨੂੰ ਇੱਥੇ ਆਉਣਾ ਪਿਆ। ਜਾਣਾ ਸਰਕਾਰ ਨੂੰ ਚਾਹੀਦਾ ਸੀ ਔਰ ਸਾਡੇ ਆ ਮੀਡੀਆ ਬਾਈਟ ਤੋਂ ਬਿਨਾਂ ਜਾਣਾ ਚਾਹੀਦਾ ਸੀ। ਅੱਜ ਪਰਿਵਾਰ ਇਹ ਕਹਿਣਾ ਚਾਹੀਦਾ ਸੀ ਕਿ ਅਸੀਂ ਬੜੇ ਸੰਤੁਸ਼ਟ ਹਾਂ, ਬੇਸ਼ੱਕ ਸਾਡਾ ਪੁੱਤ ਤਾਂ ਚਲਾ ਗਿਆ, ਲੇਕਿਨ ਦੋਵੇਂ ਸਰਕਾਰਾਂ ਨੇ ਸਾਡੀ ਬਹੁਤ ਨਾਲ ਸਾਡੀ ਹੱਕ ਰਸੀ ਜਾਂ ਸਾਨੂੰ ਸਨਮਾਨ ਦਿੱਤਾ ਹੈ, ਸਾਡੇ ਜ਼ਖਮਾਂ ਤੇ ਮੱਲ੍ਹਮ ਲਾਈ ਹੈ, ਪਰ ਹਾਲਾਤ ਕੁਝ ਹੋਰ ਨੇ। ਔਰ ਮੈਂ ਪਰਿਵਾਰ ਨੂੰ ਵਾਅਦਾ ਕਰਦਾ, ਮੈਂ ਇੱਥੋਂ ਦਾ ਮੈਂਬਰ ਆਫ ਪਾਰਲੀਮੈਂਟ ਨਹੀਂ ਹਾਂ, ਲੇਕਿਨ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਹਨਾਂ ਦੀ ਆਵਾਜ਼ ਦੇਸ਼ ਦੇ ਕੋਨੇ-ਕੋਨੇ ਤੱਕ ਔਰ ਗੁੰਗੀਆਂ ਬਹਿਰੀਆਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾ ਦੂੰਗਾ ਔਰ ਉਹਨੂੰ ਮਜਬੂਰ ਕਰ ਦੂੰਗਾ ਕਿ ਜਿਹੜਾ ਸ਼ਹੀਦ ਦਾ ਹੱਕ ਹੈਗਾ ਉਹ ਦਿਵਾਉਣ ਦੇ ਵਿੱਚ। ਇਸ ਕਰਕੇ ਅੱਜ ਅਸੀਂ ਸਮੁੱਚੀ ਕਾਂਗਰਸ, ਸਾਡੇ ਇੰਚਾਰਜ ਭੱਟੀ ਸਾਹਿਬ, ਹਣੀ ਜੀ, ਅਜੇਪਾਲ ਸਾਹਿਬ, ਸਾਡੇ ਬੱਬੂ ਬਰਾੜ ਸਾਹਿਬ, ਸਾਰੇ ਲੋਕ ਅੱਜ ਅਸੀਂ ਇੱਥੇ ਆਏ ਹਾਂ। ਹੰਡਰਡ ਪਰਸੈਂਟ ਉਪਿੰਦਰ ਸ਼ਰਮਾ ਜੀ ਤਾਂ ਸਾਡੇ ਸਰਪ੍ਰਸਤ ਨੇ, ਆਕਾਸ਼ ਵੀਰ ਦੇ ਅਸੀਂ ਸਾਰਿਆਂ ਦੀ ਲੜਾਈ, ਕਿਉਂਕਿ ਰਾਹੁਲ ਗਾਂਧੀ ਸਮੁੱਚੇ ਦੇਸ਼ ਦਾ ਆਪੋਜੀਸ਼ਨ ਦਾ ਲੀਡਰ ਹੈ, ਉਹ ਲੋਕਾਂ ਦੀ ਆਵਾਜ਼ ਚੱਕਦਾ। ਇਸੇ ਕਰਕੇ ਅੱਜ ਰਾਹੁਲ ਗਾਂਧੀ ਜੀ ਨਾਲ ਮੈਂ ਟੈਲੀਫੋਨ ਤੇ ਉਹਨਾਂ ਦੇ ਪਿਤਾ ਜੀ ਦੀ ਗੱਲ ਕਰਾਈ। ਗੱਲ ਇਹ ਹੈ, ਕਿਉਂ ਨਹੀਂ ਪੈਸੇ ਦੀ ਲੋੜ? ਸ਼ਹਾਦਤ ਦੀ, ਸ਼ਹੀਦੀ ਦਾ ਦਰਜਾ ਵੀ ਜੇ ਸਾਰੇ ਦੇਖੋ ਦੇਸ਼ ਦੇ ਨੋਰਮਸ ਹੈ, ਅਗਰ ਤਾਂ ਇਹ ਕਾਨੂੰਨ ਬਣਿਆ ਹੋਇਆ ਹੈ ਤਾਂ ਉਹ ਸ਼ਹੀਦੀ ਦਾ ਦਰਜਾ ਵੀ ਉਹਨੂੰ ਦੇਣਾ ਚਾਹੀਦਾ ਹੈ। ਇਸੇ ਕਰਕੇ ਤਾਂ ਕਹਿੰਦੇ ਰੈਗੂਲਰ ਭਰਤੀ ਕਰੋ, ਉਹਨੂੰ ਸਾਰੇ ਸਨਮਾਨ ਮਿਲਣਗੇ। ਇਹੀ ਤਾਂ ਦੁੱਖ ਹੈ। ਪਰ ਹਾਂ, ਕਿਉਂ ਨਹੀਂ ਪੈਸੇ ਦੀ ਲੋੜ? ਉਹਨਾਂ ਨੇ ਤਾਂ ਵਿਚਾਰਿਆਂ ਨੇ ਕਹਿਤਾ। ਅਲਟੀਮੇਟਲੀ ਅਲਟੀਮੇਟਲੀ ਆਮ ਸਧਾਰਨ ਪਰਿਵਾਰ ਹੈ, ਉਹ ਭੀਖ ਥੋੜੀ ਮੰਗ ਰਹੇ ਹੈ, ਉਹਨਾਂ ਦਾ ਹੱਕ ਹੈ। ਸਾਡੇ ਦੇਸ਼ ਦੇ ਲਈ ਉਹਨੇ ਸ਼ਹਾਦਤ ਦਿੱਤੀ ਹੈ, ਸਿਰ ਤੇ ਗੋਲੀ ਖਾਧੀ ਹੈ ਮੱਥੇ ਤੇ, ਤੇ ਜੇ ਸਰਕਾਰ ਮਦਦ ਕਰੇਗੀ।